ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵਾਲੇ ਭਰਾਵਾਂ ਨੂੰ।
ਉਹ ਤਾਂ ਠੀਕ
ਤੇ ਮਿੱਤਰੋ,
ਤੇ ਰਹਿੰਦੇ।
ਆਪਾਂ ਬਣਾਈ ਆ ਆਪਣੇ ਕਬੂਤਰਾਂ ਨੂੰ ਪਾਉਣ ਲਈ ਖੁਰਾਕ, ਤੇ ਕਣਕ ਲਈ ਆ ਪੰਜਾਹ ਕਿਲੋ ਤੇ ਪੰਜ ਕਿਲੋ ਦੇ ਲਾਗੇ ਤੋਰੀਆ ਪਾਤਾ ਆਪਾਂ।
ਹੈਲੋ।
ਕਰੀ ਜਾਓ ਚੈੱਕ ਤੋਰੀਆ। ਤੇ ਜੇ ਕਣਕ ਡਿੱਪੂ ਵਾਲੀ ਆ ਫੇਰ ਧੋ ਲਓ, ਜੇ ਘਰ ਦੀ ਆ ਫੇਰ ਭਾਵੇਂ ਰਹਿਣ ਦਿਓ। ਤੇ ਹੁਣ ਪੈਣ ਲੱਗੇ ਆ
ਕਿੱਥੇ ਆ?
ਮੂੰਗੀ ਦੀ ਦਾਲ ਪੰਜ ਕਿਲੋ ਇਹ ਵੀ। ਤੇ ਆਪਾਂ ਕਬੂਤਰ ਉੱਡਣ ਵਾਲਿਆਂ ਨੂੰ ਵੀ ਇਹੋ ਪਾਉਣੀ ਆ ਸਿਆਲ 'ਚ, ਤੇ ਜਿਹੜੇ ਬੈਠੇ ਆ ਬੱਚਿਆਂ ਵਾਲੇ, ਜੋੜਿਆਂ ਵਾਲੇ, ਉਹਨਾਂ ਨੂੰ ਵੀ ਇਹੋ ਪਾਉਣੀ ਆ। ਤੇ ਕਰੀ ਜਾਓ ਚੈੱਕ ਤੁਸੀਂ। ਤੇ ਮੂੰਗੀ ਦੀ ਦਾਲ ਪੈ ਗਈ ਆ, ਹੁਣ ਪੈਣ ਲੱਗੀ ਆ ਸੋਇਆਬੀਨ। ਸੋਇਆਬੀਨ ਹੈਗੀ ਆ, ਵੈਸੇ ਜੇ ਭੁੱਖੇ ਰੱਖ ਕੇ ਪਾਓਗੇ ਥੋੜ੍ਹੇ ਜਿਹੇ ਫੇਰ ਮੂੰਹ ਮਾਰਨਗੇ। ਇਹ ਪਾਈ ਤਿੰਨ, ਸਾਢੇ ਤਿੰਨ, ਚਾਰ ਕੁ ਕਿਲੋ ਦੇ ਲਾਗੇ ਛਾਗੇ ਪਾਇਆ ਆਪਾਂ ਸੋਇਆਬੀਨ। ਤੇ ਆਪਣਾ ਹੁਣ ਪਈ ਮੋਠਾਂ ਦੀ ਦਾਲ ਤਿੰਨ ਕਿਲੋ, ਤਿੰਨ ਕਿਲੋ ਮੋਠ ਪਾਏ ਆਪਾਂ।
ਘੁਮਾ ਕੇ ਪਾ ਮਾੜਾ ਮਾੜਾ।
ਕਿ ਚਲੋ ਮੂੰਗੀ ਦੀ ਦਾਲ ਨਾਲ ਪ੍ਰੋਟੀਨ ਬਹੁਤ ਜ਼ਿਆਦਾ, ਮੂੰਗੀ ਦੇ ਵਿੱਚ ਵੀ, ਸੋਇਆਬੀਨ ਦੇ ਵਿੱਚ ਵੀ ਪ੍ਰੋਟੀਨ ਬਹੁਤ ਜ਼ਿਆਦਾ ਵਾ।
ਮੋਟਾ ਦੀ ਨਾਲ।
ਬਾਕੀ ਤੁਹਾਨੂੰ ਪਤਾ ਹੀ ਹੈ ਕਿ ਦਾਲਾਂ ਸਾਰੀਆਂ ਹੈਗੀਆਂ ਬਹੁਤ ਚੰਗੀਆਂ ਵਾ।
ਹੂੰ, ਆ ਜ਼ਿਆਦਾ ਵਾ।
ਤੇ ਹੁਣ ਕਰੋ ਚੈੱਕ ਅੱਗੇ।
ਹਟ
ਹੁਣ ਪੈਣ ਲੱਗੇ ਆ ਜੀ ਮਸਰ।
ਹਟ ਗਈ।
ਘੁਮਾ ਕੇ, ਘੁਮਾ ਕੇ, ਘੁਮਾ ਕੇ।
ਮਸਰ ਵੀ ਤਿੰਨ ਕਿਲੋ ਪਾਏ ਆਪਾਂ, ਬਾਬੇ ਦਾ ਲਿਆ ਨਾਂ। ਤੇ ਖੁਰਾਕ ਆਪਾਂ ਰਲਾਉਣੀ ਸ਼ੁਰੂ ਕਰਤੀ ਸੀ। ਬਾਕੀ ਸੇਵਾ ਤੇ ਪੂਰੀ ਕਰਨ ਦੇ ਜਾਨਵਰਾਂ ਦੀ, ਬਾਕੀ ਸਾਰਾ ਰੱਬ ਦੇ ਹੱਥ ਵੱਸ ਆ। ਠੀਕ ਆ ਜੀ। ਹੁਣ ਪੈਂਦੀ ਆ ਅਲਸੀ, ਕਰੋ ਚੈੱਕ। ਐ ਪੂਰਾ ਐ ਝੋਟੇ ਰਜਾਉਣੇ ਪੂਰੇ ਝੋਟੇ। ਠੀਕ ਹੈ ਜੀ। ਹੁਣ ਪੈ ਗਈ ਆ ਅਲਸੀ। ਤੇ ਬਸ ਜਿਹੜੇ ਚਣੇ ਸੀ, ਚਣੇ ਆਪਾਂ ਵਾਧਾ ਰਲਾਏ ਸੀ, ਕਿਉਂਕਿ ਚਣੇ ਜਿਹੜੇ ਮਿਲੇ ਸੀ ਉਹ ਪੋਲਿਸ਼ ਵਾਲੇ ਮਿਲੇ, ਫਿਰ ਉਹ ਧੋ ਕੇ ਫੇਰ ਪਾਉਣੇ ਸੀ ਉਹ ਵੀ। ਹੁਣ ਪੈਣ ਦਿਆ ਤਾਰਾ ਮੀਰਾ, ਤਾਰਾ ਮੀਰਾ ਵੀ ਪਾਇਆ ਢਾਈ, ਦੋ, ਦੋ ਢਾਈ ਕਿਲੋ ਪਾਇਆ ਤਾਰਾ ਮੀਰਾ ਵੀ। ਠੀਕ ਹੈ ਮੇਰੇ ਵੀਰ ਜੀ, ਕਰੋ ਚੈੱਕ। ਤੇ ਆਪਾਂ ਬੈਠੇ ਵੀਡੀਓ ਡੇ ਬਣਾਉਣ। ਇਹ ਆਪਣਾ ਬਲੌਗ ਅੱਜ ਬਹੁਤ ਚਿਰ ਬਾਅਦ ਪਾਉਣ ਲੱਗੇ ਆ।
ਇਹ ਕੀ ਹੁੰਦਾ ਵਾ?
ਰਲਾ ਦੇ ਵਿੱਚ, ਕੁਛ ਨਹੀਂ ਹੋਇਆ, ਜਾਣ
ਤੇ
ਤੇਲ ਤੇਲ ਵੱਖਰੇ ਪਾਤੇ ਚੱਲ ਥੋੜੇ।
ਦੇ।
ਹੁਣ ਅੱਗੇ ਆਪਾਂ ਪਾਉਣ ਲੱਗੇ ਆ
ਪਾ ਦੇ, ਪਾ ਦੇ, ਵਿੱਚ ਹੀ ਰਲਾ ਦੇ। ਜੋ ਵੇਖਿਆ ਜਾਊ ਅੱਗੇ।
ਤਿਲ।
ਉਹਦੇ ਚ ਬੀਜ ਨਿੱਕੇ ਨਿੱਕੇ ਕਰ ਲਈਏ, ਤੋੜਦੇ ਉਹਨਾਂ ਨੂੰ, ਕੱਟ ਲਏ।
ਤਿਲ ਆ ਗਏ ਆ,
ਨਹੀਂ, ਉਹ ਸਬੂਤੀ ਪਾਉਂਦੇ ਕਈ ਛਿੱਕੜਾਂ ਸਮੇਤ ਹੀ
ਦੋ ਕਿਲੋ ਤਿਲ ਪਾਏ ਆਪਾਂ ਪੂਰੇ।
ਖਾਈ ਜਾਂਦੇ।
ਖਾਈ ਜਾਂਦੇ।
ਤੁਹਾਡੇ ਸਾਹਮਣੇ ਖੁਰਾਕ ਪੈਂਦੀ ਆ, ਤੁਹਾਡੇ ਸਾਹਮਣੇ ਰਲਾਉਣੀ ਆਪਾਂ।
ਪੈਂਦਾ
ਬਾਕੀ ਸਾਰਾ ਰੱਬ ਦੇ ਹੱਥ ਵੱਸ ਆ ਜੀ, ਜੋ ਕਰਮਾਂ ਦਾ।
ਨਹੀਂ ਪੈਂਦਾ ਤੇ ਲਓ ਜੀ।
ਮਿਹਨਤ ਕਰਨੀ ਇਨਸਾਨ ਦੇ ਹੱਥ ਵੱਸ ਆ, ਫਲ ਦੇਣਾ ਮਾਲਕ ਦੇ ਹੱਥ ਵੱਸ ਆ।
ਕਰੇ ਪਾ ਦੇ ਵਿੱਚ ਹੀ। ਨਹੀਂ ਨਹੀਂ, ਰਲਾ ਦੇ, ਰਲਾ ਦੇ ਵਿੱਚ, ਕੋਈ ਨਹੀਂ, ਲਓ ਬਾਬੇ ਦਾ ਨਾਂ।
ਕਰੋ ਚੈੱਕ। ਹੁਣ ਪੈਣ ਲੱਗੇ ਆ ਜੀ ਆਪਣਾ ਸੂਰਜਮੁਖੀ ਦੇ ਬੀਜ,
ਪਾਏ ਯਾਰ ਵਿੱਚ ਉਹਨਾਂ ਵੇਖਿਆ ਮੈਂ ਸਾਰਿਆਂ ਵਿੱਚ ਹੀ।
ਦੋ ਕਿਲੋ ਇਹ ਪਾਏ ਆਪਾਂ। ਚਣੇ ਆਪਾਂ ਵੱਧ ਰਲਾਏ ਸੀ ਅਤੇ ਆਪਣਾ ਕਿਉਂਕਿ ਉਹ ਜਿਹੜੇ ਮਿਲੇ ਸੀ ਚਣੇ ਆਪਾਂ ਕਿਸੇ ਕੋਲ ਲਏ ਸੀ ਤੀਹ ਕਿਲੋ ਦੇ ਲਾਗੇ ਛਾਗੇ, ਅਤੇ ਉਦੋਂ ਥੋੜ੍ਹੀ ਪੋਲਿਸ਼ ਵੱਜੀ ਸੀ। ਆਹ ਬਾਜਰਾ ਪਿਆ ਵਾ, ਬਾਜਰਾ ਪੰਦਰਾਂ ਕਿਲੋ ਬਾਜਰਾ ਪਾਇਆ ਆਪਾਂ ਅਤੇ ਇਹ ਵਾਸ਼ ਕਰਨਾ ਸੀ ਅਜੇ, ਅਤੇ ਨਾਲ ਇਹਨੂੰ ਬਾਜਰੇ ਨੂੰ ਹੁਣ ਡੈ ਪਏ ਆਪਾਂ ਖੁਰਾਕ ਰਲਾਉਣ। ਅਤੇ ਜਿਹੜਾ ਬਾਜਰਾ ਇੱਕ ਤਾਂ ਇਹਨੂੰ ਧੋਣਾ ਵਾ, ਦੂਜਾ ਇਹ ਹੈ ਕਿ ਇਹਦੇ ਉੱਪਰ ਜਿੱਦਾਂ ਹੁਣ ਬਾਜਰਾ ਧੁੱਪ ਗਿਆ ਵਾ, ਸੁੱਕ ਗਿਆ, ਅਤੇ ਫਿਰ ਬਾਅਦ 'ਚ ਬਾਜਰਾ ਵੱਖਰਾ ਹੀ ਰੱਖਣਾ ਵਾ। ਅਤੇ ਇਹਦੇ ਉੱਤੇ ਜਿੱਦਾਂ ਤੇਲ ਆ ਦੇਸੀ ਸਰ੍ਹੋਂ ਦਾ, ਵੈਸੇ ਤਾਂ ਮੂੰਗ ਸਰ੍ਹੋਂ ਵੀ ਸੀ, ਤੋਰੀਆ ਪਾਏ ਸੱਚ, ਸੋਰੀ ਆਪਾਂ। ਅਤੇ ਇਹਦੇ ਉੱਪਰ ਬਾਜਰੇ ਦੇ ਉੱਪਰ ਆਪਾਂ ਤੇਲ ਪਾ ਕੇ ਨਾ, ਤੇਲ ਮਲਣਾ ਇਹਦੇ ਉੱਪਰ ਅਤੇ ਫੇਰ ਪਾਉਣਾ ਵਾ। ਆਪਣਾ ਸਿੰਮਾ ਵੀਰ ਸਰਲੀ ਤੋਂ ਅਤੇ ਨਾਲ ਜਰਮਨ, ਅਤੇ ਮੈਂ ਹੈਗਾ ਜੀ ਵਿਸ਼ਾਲ। ਅਤੇ ਅੱਜ ਆਪਾਂ ਬਲੌਗ ਪਾਇਆ ਵਾ। ਸਾਰੇ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਜ਼ਰੂਰ ਪੂਰੀ ਵੇਖਿਓ। ਬਾਕੀ ਜਿਹੜੇ।